ਕਾਪੀ ਚੱਕ ਲਈ ਪਰੀ? ਕਿੱਥੇ ਜਾਣੀ ਹੈ ਪਰੀ? ਕਿੱਥੇ ਜਾਏਗਾ? ਡੈਰੀ ਚ ਕੀ ਕਰਕੇ ਆਏਗਾ? ਕੰਮ ਕਰਕੇ ਆਏਗਾ।
ਸੁਣ ਲੈ, ਬੀਜੇਪੀ ਵਾਲਿਆਂ ਨੂੰ ਪੁਆਇੰਟ ਨਹੀਂ ਦੇਣਾ ਕੋਈ ਵੀ,
ਆ ਦੇਖ।
ਕੋਈ ਪੁਆਇੰਟ ਨਹੀਂ
ਕੋਈ ਪੁਆਇੰਟ ਨਹੀਂ ਦੇਣਾ ਬੀਜੇਪੀ ਵਾਲੇ। ਲੜਾਈ ਉਹਨਾਂ ਅੱਗੇ ਹੋ ਜੀ, ਇਹਨਾਂ ਨੂੰ ਬਾਹਰ ਕੱਢੋ ਪਿੰਡ ਦੇ ਬੀਜੇਪੀ ਵਾਲਿਆਂ ਨੂੰ।
ਕਿੰਨਾ ਵਾਲਾ?
ਸਤਿ ਸ੍ਰੀ ਅਕਾਲ ਬੁਲਾਉਣਾ ਆਇਆ ਮੈਂ ਕਿਹਾ ਸਤਿ ਸ੍ਰੀ ਅਕਾਲ ਬੜੀ ਸਤਿ ਸ੍ਰੀ ਅਕਾਲ।
ਕਾਪੀ ਫੜ ਲਾ ਬਈ।
ਦੁੱਧਾਂ ਦੀ ਵੀਡੀਓ ਕਰ ਰਿਹਾ ਲੈ।
ਦੇਖ ਲੈ।
ਉਹ ਜੋਦੇ ਜੋਦੇ
ਆ ਕੈਨੀ ਨੂੰ ਤਾਂ ਬਦਲਦੇ, ਮੈਨੂੰ ਜਾਣਦੇ ਆ।
ਭਾਈ ਜੋਦੇ, ਜਿੰਦਰ ਨੂੰ ਕਹਿੰਦੀ ਪਿੰਡ ਵਾਲਾ ਵੜ ਕੇ ਸਿੱਧੀ ਪਤਾ ਬੇਇੱਜ਼ਤੀ ਹੋਈ।
ਉਹਨੂੰ ਭੇਜ ਨੈਬ ਨੂੰ ਕਿੱਥੋਂ ਦਿੱਤੀ ਹੈ ਟਿਕਟ ਉਹਨਾਂ ਨੇ ਹੁਣ ਨੈਬ ਨੂੰ? ਨੈਬ ਸੈਨ ਜਿਹੜਾ ਆਪਣਾ ਹੁਣ ਸੀਐਮ ਆ ਤੇਰਾ ਕੱਦ ਟੀਵੀ ਚ ਆ ਰਿਹਾ ਦੀ ਹਾਰ ਟਿਕਟ ਦੇ ਰਹੀ ਨੂੰ ਐਮਪੀ ਦੀ।
ਆਹੋ। ਨਹੀਂ ਦਿੱਤੀ ਆ।
ਕੱਲ ਦਿੱਤੀ ਆ ਯਾਰ, ਮੈਂ ਦੇਖਣ ਵਾਲਾ ਦੇਖੀ ਆ।
ਨਾ ਪਤਾ ਨਹੀਂ ਨੂੰ।
ਹਾਂ।
ਉਹ ਸੀਐਮ ਹੈ।
ਫਿਰ ਸੀਐਮ ਕੀ ਐਮਪੀ ਲੜ ਨਹੀਂ ਸਕਦਾ?
ਨਹੀਂ ਯਾਰ, ਕਿੱਥੇ ਲੜੂਗਾ ਫਿਰ ਅਗਲਾ ਕਹਿੰਦਾ ਮੈਂ ਬੈਠਾ ਨਾ ਆਪੇ ਲੜੂਗਾ।
ਉਹ ਸੀਐਮ ਆ।
ਹੋਰ ਵੀ ਦੇਖ ਲਓ।
ਓਏ ਆਹੋ, ਹੋਰ ਕੀ ਤੋਂ
ਆਈ ਸੀ ਯਾਰ।
ਦੇਖ ਗਰੁੱਪ ਚ।
ਈਸ਼ਵਰ ਨੂੰ ਫੋਨ ਕਰਕੇ ਪੁੱਛ, ਈਸ਼ਵਰ ਨੂੰ ਫੋਨ ਕਰਕੇ ਪੁੱਛ।
ਨਾ, ਬੀਜੇਪੀ ਵਾਲਾ ਗਰੁੱਪ ਹੈਗਾ ਇਹਦੇ ਲਵੇ।
ਅੱਛਾ, ਨਹੀਂ ਹੈਗਾ ਫੇਸਬੁੱਕ ਤੇ।
ਝੂਠ ਕਿਉਂ ਮਾਰ ਖੜ? ਖੋਲੀ ਬੇ- ਖੋਲੀ ਖੋਲੀ ਖੋਲੀ। ਖੋਲ WhatsApp ਖੋਲ ਤੂੰ, ਖੋਲ WhatsApp ਖੋਲ।
ਸਭ ਕੁਝ ਲੈ ਰਿਹਾ ਇਹ।
ਖੋਲ ਤੂੰ ਖੋਲ ਬੀਜੇਪੀ ਵਾਲਾ।
ਕੀ ਫੋਟੋ ਖਿੱਚਦਾ ਫਿਰਦਾ ਹੋਰ ਕਦੇ ਫੋਟੋ।
ਫਿਰ ਤੇਰਾ ਫਾਇਦਾ ਕੀ ਹੈ ਦੱਸ? ਇੱਕ ਅੱਧਾ ਬੰਦਾ ਤਾਂ ਵਿਚਾਲੇ ਹੋਣਾ।
ਨੈਟ ਨੈਟ ਤੇ ਆਇਆ ਕਰੇਂਗੀ ਤੂੰ ਹੁਣ।
ਖਬਰ ਪਤਾ ਕਰ।
ਚੰਗਾ ਸ਼ੁਕਰ।
ਉਹ ਕਹਿ ਰਿਹਾ ਸਾਡਾ ਜਿੰਦਰ ਲਾਣਾ।
ਨਹੀਂ, ਇੰਨਾ ਨਹੀਂ ਅੱਲਾ।
ਰਵੀ ਤਾਰ ਵਾਲਾ ਸਾਰੇ
ਮੋਦੀ ਨਾਲ।
ਰੇਟ ਰੂਟ ਵਧਾ ਦੇ ਬਈ ਤੂੰ ਵੀ।
ਮੋਦੀ ਦਾ।
ਉਹ ਰੇਟ ਵੱਧ ਗਿਆ।
ਵੱਧ ਗਏ।
ਹਾਂ ਹਾਂ।
ਕਿੰਨਾ?
ਹੋ ਗਿਆ ਅੱਠ ਰੁਪਏ, ਸਵਾ ਅੱਠ ਰੁਪਏ।
ਚੱਲ ਫਿਰ ਤਾਂ ਠੀਕ ਹੈ।
ਕਹੇਗਾ ਕਿ ਹਾਂਜੀ।
ਗਾਲੀ ਸ਼ੇਕ ਆ ਜੀ।
ਲਓ ਜੀ, ਆਪਾਂ ਚੱਲੇ ਅੱਜ ਪਰੀ ਦੇ ਨਾਨਕੇ। ਜਸਨ ਆ ਗਿਆ ਬਈ। ਚੱਲਣਾ ਜਸਨ? ਚੱਲਣਾ। ਬਹਿ ਜਾ ਪਰੀ ਬਈ। ਕਿੱਥੇ ਜਾਂਦੀ ਆ ਪਰੀ? ਨਾਨਕੇ। ਇੱਧਰ ਦੇਖ, ਇੱਧਰ। ਕਿੱਥੇ ਜਾਣਾ? ਸਤਿ ਸ਼੍ਰੀ ਅਕਾਲ ਬਾਰੇ ਚੱਲ। ਸਤਿ ਸ਼੍ਰੀ ਅਕਾਲ। ਕਿੱਥੇ ਜਾਣਾ? ਨਾਨਕੇ ਜਾਣਾ? ਬਾਏ ਕਰਦੇ ਜਸਨ ਨੂੰ, ਬਾਏ ਕਰਦਾ ਤੂੰ। ਕਿੱਥੇ ਜਾਣਾ? ਨਾਨਕੇ।
ਇੱਥੇ ਨਹੀਂ ਆ ਗਏ।
ਗਿਆਰਾਂ ਵੱਜ ਗਿਆ, ਟਾਈਮ ਆ ਕੋਈ ਤੁਹਾਡਾ ਯਾਰ?
ਆਹੀ ਟਾਈਮ ਹੁੰਦਾ ਫੋਨ ਵਾਲਿਆਂ ਦਾ।
ਫੋਨ ਵਾਲਿਆਂ ਦਾ ਹੀ ਟਾਈਮ ਆ। ਤਿਆਰ ਆਇਆ ਹੁੰਦਾ ਨੇ, ਬਰਾਤੇ ਚੜਨਾ ਹੁੰਦਾ ਏ। ਵਧੀਆ ਗੱਲ, ਹੋਰ ਸੁਣਾ।
ਨਹੀਂ ਯਾਰ, ਤੂੰ ਦੱਸ।
ਚੇਤਨ ਟਾਈਮ ਲਵਾਉਂਦਾ ਜਿਆਦਾ ਹਨਾ? ਚੇਤਨ ਜਿਆਦਾ ਟਾਈਮ ਲਵਾਉਂਦਾ।
ਮੈਂ ਤੇ ਕਦੋਂ ਤਿਆਰ ਸੀ? ਇਹ ਪਹਿਲਾਂ ਦਸ ਵਜੇ ਰੋਟੀ ਖਾਂਦਾ, ਫਿਰ ਤਿਆਰ ਹੁੰਦਾ ਉਸ ਤੋਂ ਬਾਅਦ। ਇਕੱਲੇ ਆਏ?
ਨਾ, ਜਵਾਕ ਨੇ ਨਾਲ ਉਹ ਬ- ਉੱਥੇ ਖੜੀ ਆ, ਕ੍ਰਿਸ਼ਨਾ ਮਾਰਕੀਟ 'ਚ ਖੜੀ ਆ ਗੱਡੀ ਸਾਈਡ ਤੇ। ਨਾਨਕੇ ਆ ਗਿਆ, ਨਾਨਕਿਆਂ ਦਾ ਘਰ ਬਈ ਤੇਰਿਆਂ ਦਾ। ਕੌਣ ਆਊਗਾ ਬਾਹਰ ਬਈ, ਦੇਖੀ।
ਕਿੱਥੇ ਜਾਵਾਂਗੀ ਦੁਬਾਰਾ? ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬੁਲਾ ਦੇ ਪਰਨੀਤ, ਆ ਜਾ। ਹੈ ਰੋਈ ਟੁੱਟੇ ਜਿਹੇ ਮੋਢੇ ਨੂੰ।
ਬਾਪੂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬੇਟਾ।
ਠੀਕ ਹੋ?
ਹਾਂ ਠੀਕ। ਅਰੇ ਆਏ।
ਆ ਬਿਮਾਰ ਬੰਦਾ ਪਿਆ ਸਾਡਾ, ਇਹਦਾ ਪਤਾ ਲੈਣ ਆਇਆ ਸੀ। ਮੰਮੀ ਸਤਿ ਸ਼੍ਰੀ ਅਕਾਲ। ਬਾਪੂ ਆ ਬਾਪੂ।
ਚੰਗਾ।
ਚੰਗਾ, ਰੋਣਾ ਨਹੀਂ, ਰੋਣਾ ਨੀ। ਚੰਗਾ, ਆ ਜਾ ਆ ਜਾ।
ਸਾਹ ਚੜ ਗਈ।
ਹੋਰ ਰੋਣਾ ਕਾ ਤੂੰ ਅਭੀ ਤੂੰ ਨਾਨਕੇ ਆ ਕੇ ਰੋਣ ਲੱਗ ਗਿਆ। ਉਸ ਤਾਂ ਹੱਸਦੇ ਹੁੰਦੇ ਤੇ ਨਾਨਕੇ ਜਾ ਕੇ। ਪਰੀ ਕੀ ਕਰਦਾ ਬਈ? ਕੀ ਕਰਦਾ ਪਰੀ? ਨਹੀਂ ਤੇ ਬਈ ਤੋਤਾ ਦਿਖਾ ਦੇ ਨਾਨਕੇ, ਜਿਹੜਾ ਤੋਤਾ ਲੈ ਕੇ ਆਇਆ ਤੂੰ। ਤੋਤਾ, ਤੋਤਾ ਕਿੱਥੇ ਆ ਤੂੰ? ਤੋਤਾ ਓਏ, ਉਹ ਤੇਰੀ ਉਹ ਤੋਤਾ ਪਰੀ ਦਾ ਤੋਤਾ ਮਨਮੋਤਾ। ਚਾਹਤ ਕਰੀ ਪਰੀ। ਉਹ ਤੇਰੀ ਪਾਰੀ ਕਰ ਦੇ, ਚੱਲ ਪਾਰੀ ਕਰ ਦੇ ਫਿਰ, ਪਾਰੀ ਕਰ ਦੇ।
ਇੱਧਰ ਕਰ ਦੇਖਣਾ ਪੈਣਾ। ਪਿੱਛੇ ਰਹਿ, ਪਿੱਛੇ।
ਓਏ ਇਕੱਠੀ ਕਰਕੇ ਘੇਰਦੀਆਂ ਐਨ ਗੁੱਛਾ ਬਣਾ ਕੇ। ਬੱਚ।
ਕੈਚ ਕਰ।
ਕਾ ਜਾਂਦੇ ਆ ਨਾਨੀ ਅਸੀਂ ਕਿਆ ਆ ਜਿਓ। ਨਾਨੂ ਨੂੰ ਤਾਂ ਮਿਲਿਆ, ਨਾਨੀ ਨੂੰ ਮਿਲਦੇ ਦੂਜੀ ਨੂੰ ਬਾਏ ਕਰਦੇ।
ਦੇ ਦੂੰਗਾ ਨਾ ਨਾ, ਕੋਈ ਨਹੀਂ, ਹਾਲੀ ਬਣਾਈ ਦੂੰਗਾ ਤੈਨੂੰ, ਠੀਕ ਹੈ?
ਵਾਹ ਚਾਚਾ।
ਹਾਲੇ ਮੈਂ ਤੰਗੀ ਹੈ, ਦਸ ਹਜ਼ਾਰ ਰੁਪਇਆ ਮੇਰਾ ਬਣ ਗਿਆ ਦਵਾਈ। ਓਕੇ। ਨਾਨੂ ਜੀ, ਹੈਂ, ਨਾਨੂ ਜੀ, ਨਾਨੂ ਜੀ, ਇਹ ਦੇਖੀ ਦੇਖੀ ਦੇਖੀ
ਚਲ ਬਾਏ ਕਰਦੇ ਫਿਰ, ਬਾਏ ਕਰਦੇ ਸਾਰਿਆਂ ਨੂੰ। ਪਰੀ ਬਾਏ ਕਰਦੇ ਸਾਰਿਆਂ ਨੂੰ। ਕਿੱਧਰ ਜਾਂਦੀ ਹੈ ਬਾਰੇ?
ਇਹ ਦੇਖੀ, ਇਹ ਬਈ ਹਾਂ, ਸਿਆਣੀ ਬੱਚੀ ਦੀ
ਬਾਈ ਤਾਂ ਕਰਦੇ।
ਚੱਲ ਕੇ ਮੈਂ ਜਾਂਦੀ ਆ।
ਆਇਆ, ਦੇਖੀ ਦੇਖੀ, ਮੈਡਮ ਬਣ ਗਈ, ਮੈਡਮ ਮੈਡਮ ਬਣ ਗਈ। ਕਿਤੇ ਪੱਲੇ ਨਾ ਪਿੰਡ ਮੈਂ।
ਕੋਈ ਨਹੀਂ, ਕੋਈ
ਚੰਗਾ ਚਾਚੀ।
ਚੰਗਾ ਬੇਟੇ।
ਕੋਈ ਨਹੀਂ,
ਦੇਖੀ, ਬਾਏ ਕਰਦੀ ਹੈ। ਕੋਈ ਨਹੀਂ, ਮਾਰੀ ਬਾਰ ਮਾਰ ਦੇ ਬੇਟਾ, ਚੰਗਾ।
ਚੰਗਾ ਕੋਈ
ਕੋਈ ਨਹੀਂ ਚਾਚਾ, ਕੋਈ ਨਹੀਂ।
ਹਾਂ ਹਾਂ, ਦੇਖੀ।
ਚੰਗਾ ਮੰਮੀ, ਕੁਛ ਨਹੀਂ ਹੁੰਦਾ, ਹੈਗੇ ਨੇ ਹੋਰ ਉਹ ਲਾ ਲਾਂਗੇ, ਉਹ ਤਾਂ ਜਿਹੜਾ ਮਰਜ਼ੀ ਲਾ ਲਾ, ਤਾਂ ਘੜੀ ਦਾ ਹੀ ਤੇ ਆ।
ਬਾਏ। ਕੋਈ ਨਹੀਂ।
ਨਹੀਂ ਪਤਾ ਮੈਂ ਦੁਕਾਨ 'ਚ ਭੁੱਲਿਆ ਆਵਾਂ ਉੱਥੇ ਜਿੱਥੋਂ ਲਿਆਇਆ ਤੀ।
ਪਹਿਲਾਂ ਹੁਣ ਗੱਲਾਂ ਕਰਦੀ, ਉਹ ਕਿਹੜਾ ਸੀ?
ਉਹ ਤਾਂ ਤੁਹਾਡੇ ਵਾਲੇ ਤੇਰੇ ਵਾਲੇ ਤੇ ਲਾਇਆ ਤੀ ਮੈਂ।
ਚਿੱਟਾ ਜਿਹਾ ਤੀ ਛੋਟਾ ਜਿਹਾ।
ਚਿੱਟਾ ਉਹ ਤਾਂ ਚਾਚੀ ਵਾਲੇ ਤੇ ਲਾਇਆ ਤੀ।
ਫਿਰ ਉਹ ਅੰਦਰ ਫਿਰ ਹੋਣਾ ਚਾਹੀਦਾ ਤਾਂ।
ਚੱਲ ਨਹੀਂ, ਮੈਂ ਲਾਇਆ ਦੁਕਾਨ 'ਚ ਹੀ ਰਹਿ ਗਿਆ ਹੁਣ।
ਚਲ
ਆਪਾਂ ਤੀਨ ਨੂੰ ਲਵਾਈ ਨਾ
ਚੱਲ ਠੀਕ ਆ, ਮੈਂ
ਹਾਂ।
ਹਨਾ।
ਹੋ ਜਾ ਠੀਕ ਆ, ਛੇਤੀ ਛੇਤੀ ਚੱਲਣਾ ਨਾਲ ਆ ਜਾ। ਬਾਗ ਚੱਲ ਉੱਥੇ ਕਰਾ ਦਾਂ, ਝਾੜੀ ਕਰਾਉਣਾ ਉੱਥੇ ਕਰਾ ਲਾਂਗੇ।
ਚੰਗਾ ਬਾਏ।
ਨਾ ਬਸ।
ਹੈਂ, ਚੱਲ ਠੀਕ ਆ, ਧਿਆਨ ਰੱਖੀ।
ਚੰਗਾ ਚਾਚੀ, ਬਾਏ।
ਚੰਗਾ ਭਈਆ,
ਚੰਗਾ ਬਾਏ ਚਾਚੀ।
ਬਾਏ।
ਚਲੋ ਲੋ ਜੀ, ਪਹੁੰਚ ਗਏ ਆਪਾਂ ਘਰੇ। ਰਸਤੇ 'ਚ ਜਾਮ ਹੋਣ ਕਰਕੇ ਲੇਟ ਹੋ ਗਏ ਥੋੜ੍ਹਾ ਜਿਹਾ। ਜਾਮ ਬਹੁਤ ਸੀ ਅੱਜ, ਦੋ ਤਿੰਨ ਜਗ੍ਹਾ ਤੇ ਐਕਸੀਡੈਂਟ ਹੋਇਆ ਸੀ, ਤਾਂ ਕਰਕੇ ਜਾਮ ਲੱਗਿਆ ਹੋਇਆ ਸੀ। ਠੀਕ ਹੈ ਜੀ, ਬਾਏ ਬਾਏ।